ਤੇ ਜੇ ਬੰਦਾ ਬੰਦੇ ਨੂੰ ਬੰਦਾ ਨਹੀਂ ਮੰਨਦਾ ਤੇ ਰੱਬ ਨੂੰ, ਇਹ ਪਰਮਾਤਮਾ ਨੂੰ ਕੀ ਜਾਣਦਾ ਹੈ? ਕਈ ਵਾਰੀ ਇਨਸਾਨ ਰੱਬ ਨੂੰ ਵੀ ਕੁਝ ਨਹੀਂ ਜਾਣਦਾ, ਪਰਮਾਤਮਾ ਨੂੰ ਵੀ ਕੁਝ ਨਹੀਂ ਮੰਨਦਾ, ਪਰਮਾਤਮਾ ਦਾ ਭੈ ਨਹੀਂ ਮੰਨਦਾ, ਪਰ ਜਦੋਂ ਹੀਲਾ ਵਸੀਲਾ ਹੱਥੋਂ ਬਾਹਰ ਗੱਲ ਨਿਕਲ ਜਾਂਦੀ ਹੈ, ਫੇਰ ਕਹਿੰਦਾ ਰੱਬਾ ਤੂੰ ਹੈ, ਪਰਮਾਤਮਾ ਤੂੰ ਹੈ। ਆ ਹੁਣ ਜਿਹੜੀ ਕੁਦਰਤੀ ਕਰੋਪੀ ਆਪਾਂ ਕਹਿੰਦੇ ਹੜ੍ਹ ਆ ਗਿਆ, ਕਿੰਨਾ ਨੁਕਸਾਨ ਹੋ ਗਿਆ। ਕਿਸੇ ਨੇ ਸੋਨਾ ਰੱਖਿਆ ਸੀ, ਕਿਸੇ ਨੇ ਚਾਂਦੀ ਰੱਖੀ ਸੀ, ਕਿਸੇ ਨੇ ਮਹਿਲ ਵਰਗੇ ਘਰ ਬਣਾਏ ਸੀ, ਐਡੀਆਂ ਐਡੀਆਂ ਮਹਿੰਗੀਆਂ ਮਸ਼ੀਨਰੀਆਂ ਰੱਖੀਆਂ ਸੀ। ਮਾਇਆ ਨਾਲ ਪਿਆਰ ਹੈ ਲੋਕਾਂ ਨੇ ਤੇ ਪਾਉਂਡ ਡਾਲਰ ਵੀ ਸਾਂਭ ਸਾਂਭ ਰੱਖੇ, ਉਹ ਸਾਰਾ ਕੁਝ ਹੀ ਰੋੜ੍ਹ ਕੇ ਲੈ ਗਿਆ, ਤਬਾਹ ਕਰ ਦਿੱਤਾ, ਸਾਰਿਆਂ ਨੂੰ ਬਰਾਬਰ ਕਰਕੇ ਰੱਖ ਦਿੱਤਾ। ਕਈਆਂ ਦੇ ਤੇ ਕੱਲੇ ਤਨ ਤੇ ਪਾਏ ਕੱਪੜੇ ਹੀ ਰਹਿ ਗਏ, ਹੋਰ ਕੱਖ ਵੀ ਨਹੀਂ ਰਿਹਾ। ਫੇਰ ਤੇ ਆਪਾਂ ਮੰਨਦੇ ਆਂ ਵੀ ਇਹ ਰੱਬਾ ਪਤਾ ਨਹੀਂ ਤੇਰੀ ਕਰੋਪੀ ਹੈ, ਕਾਦਰ ਦੀ ਕਰੋਪੀ ਹੈ ਜਾਂ ਕੀ ਹੈ। ਫੇਰ ਗੱਲ ਤੇ ਕਹਿਣੀ ਪੈਂਦੀ ਹੈ ਵੀ ਉਹ ਰੱਬ ਹੈ, ਪਰਮਾਤਮਾ ਹੈ। ਇਹਦੂੰ ਪਹਿਲਾਂ ਜਿਹੜਾ ਲਾਕਡਾਊਨ ਹੋਇਆ ਸੀ, ਉਦੋਂ ਵੀ ਤਰਾਹ ਤਰਾਹ ਇੱਕ ਵਾਰੀ ਹੋ ਗਈ, ਫੇਰ ਅਸੀਂ ਮੰਨਦੇ ਆਂ ਰੱਬ ਹੈ।